ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਅੱਜ ਰਾਜੇ ਤੁਹਾਡੇ ਵਾਸਤੇ ਲੈ ਕੇ ਆਇਆ ਮੈਂ ਇੱਕ ਇੰਪੋਰਟੈਂਟ ਅਪਡੇਟ। ਇੰਪੋਰਟੈਂਟ ਅਪਡੇਟ ਹੈਗੀ ਹੈ ਰਾਜੇ ਕਿ ਬਹੁਤ ਸਾਰੇ ਬੱਚੇ ਵੇਟ ਕਰ ਰਹੇ ਸੀ ਜਿਹੜੀ ਗਰੁੱਪ ਡੀ ਦੀ ਭਰਤੀ ਹੈ ਆਪਣੀ, ਜਿਹੜੀ ਚੌਂਕੀਦਾਰਾਂ ਤੇ ਸੇਵਾਦਾਰਾਂ ਦੀ ਭਰਤੀ ਹੈ, ਕਿ ਉਹਦੇ ਫਾਰਮ ਇਹਨਾਂ ਨੇ ਕਹੇ ਸੀ ਕਿ 21 ਤਰੀਕ ਤੋਂ ਸਟਾਰਟ ਹੋ ਜਾਣਗੇ, ਪਰ ਉਹ ਹਲੇ ਤੱਕ ਸਟਾਰਟ ਨਹੀਂ ਹੋਏ। ਠੀਕ ਹੈ ਜੀ, 21 ਤਰੀਕ ਸ਼ਾਇਦ, ਪਰ 21 ਤੇ 25 ਤਰੀਕ ਨੂੰ ਕਿਹਾ ਸੀ ਸਟਾਰਟ ਹੋ ਜਾਣਗੇ, ਪਰ ਅੱਜ 4 ਦਸੰਬਰ ਹੋ ਚੁੱਕੀ ਹੈ। ਤਾਂ ਰਾਜੇ ਅੱਜ ਇਹਨਾਂ ਨੇ ਜਿਹੜੀ ਪੋਰਟਲ ਹੈਗੀ ਉਹ ਓਪਨ ਕਰਤੀ। ਠੀਕ ਹੈ ਜੀ, ਪੋਰਟਲ ਹੈ ਜਿਹੜੀ ਓਪਨ ਕਰਤੀ ਤੇ ਇੱਕ ਇਹ ਵੈਕੈਂਸੀਆਂ ਦੇ ਵਿੱਚ ਹੋਰ ਵੀ ਵਾਧਾ ਕਰਤਾ। ਪਹਿਲਾਂ ਇਹ ਵੈਕੈਂਸੀਆਂ 300 ਸੀਗੀਆਂ, ਫਿਰ ਇਹ ਵੈਕੈਂਸੀਆਂ 331 ਕਰਤੀਆਂ ਸੀਗੀਆਂ ਤੇ ਹੁਣ ਇਹ ਵੈਕੈਂਸੀਆਂ ਹੋਰ ਵੀ ਵਧਾ ਦਿੱਤੀਆਂ ਗਈਆਂ ਹੈਗੀਆਂ, ਜਿਹਦਾ ਨੋਟਿਸ ਤੁਹਾਨੂੰ ਮੇਰੀ ਵੈਬਸਾਈਟ 'ਤੇ ਦਿਖਾਊਂਗਾ। ਬਾਕੀ ਰਾਜੇ ਬਹੁਤ ਬੱਚੇ ਬਾਅਦ 'ਚ ਪੁੱਛਦੇ ਹੁੰਦੇ, ਸਰ ਜੀ ਵਾਰਡ ਅਟੈਂਡੈਂਟ ਦੀ ਭਰਤੀ ਕਦੋਂ ਆਊਗੀ ਜਾਂ ਹੁਣ ਚੌਂਕੀਦਾਰ ਅਤੇ ਸੇਵਾਦਾਰ ਦੀ ਭਰਤੀ? ਤਾਂ ਰਾਜੇ ਇਸ ਤੋਂ ਬਾਅਦ ਤੁਹਾਨੂੰ 10-15 ਸਾਲ ਕੋਈ ਵੀ ਚੌਂਕੀਦਾਰ ਤੇ ਸੇਵਾਦਾਰਾਂ ਦੀ ਭਰਤੀ ਦਿਖਾਈ ਨਹੀਂ ਦੇਊਗੀ। ਠੀਕ ਹੈ ਜੀ, ਨਾ ਤਾਂ ਇਸ ਤੋਂ ਪਹਿਲਾਂ ਤੁਹਾਨੂੰ ਕਿਤੇ ਦਿਖਾਈ ਦਿੱਤੀ ਹੈ ਭਰਤੀ, ਨਾ ਇਸ ਤੋਂ ਬਾਅਦ ਦਿਖਾਈ ਦੇਵੇ। ਤਾਂ ਇਹੀ ਲਾਸਟ ਭਰਤੀ ਹੈ। ਜਿਵੇਂ ਮੈਂ ਬੱਚਿਆਂ ਨੂੰ ਕਿਹਾ ਸੀਗਾ ਫਾਇਰਮੈਨ ਵੇਲੇ ਕਿ ਇਦੋਂ ਬਾਅਦ ਕੋਈ ਭਰਤੀ ਨਹੀਂ ਆਉਣੀ, ਜਿਹੜੀ ਆ ਗਈ ਤਾਂ ਆ ਗਈ। ਠੀਕ ਹੈ ਜੀ, ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਕਿ ਆਪਦੀ ਤਿਆਰੀ ਰੱਖੋ ਭਾਈ। ਜੇਕਰ ਕੋਈ ਕੈਂਡੀਡੇਟ ਇਹਦੀ ਤਿਆਰੀ ਕਰਨਾ ਚਾਹੁੰਦਾ, ਉਹਦੇ ਬਾਰੇ ਵੀ ਤੁਹਾਨੂੰ ਮੈਂ ਪਹਿਲਾਂ ਦੱਸ ਦਿੰਦਾ ਗਾ। ਜਿਹੜੇ ਬੱਚਿਆਂ ਨੇ ਰਾਜੇ ਇਹਦੀ ਤਿਆਰੀ ਕਰਨੀ ਹੈਗਾ, ਠੀਕ ਹੈ, ਤੁਸੀਂ ਆਪਣਾ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ। ਇਹ ਬੈਚ ਗਰੁੱਪ ਡੀ ਵਾਸਤੇ ਵੀ ਲਾਹੇਵੰਦ ਹੈਗਾ। ਫੀਸ ਤੁਹਾਨੂੰ ਦੱਸ ਦੇਣਾ, 1200 ਰੁਪਈਆ ਫੀਸ ਹੈ ਜੀ ਇੱਕ ਸਾਲ ਦੀ। ਇਸ ਤੋਂ ਇਲਾਵਾ ਫੋਰੈਸਟ ਗਾਰਡ, ਪੰਜਾਬ ਪੁਲਿਸ, ਕੋਈ ਵੀ ਹੋਰ ਵੀ ਐਗਜ਼ਾਮ ਆਉਂਦੇ ਹੈਗੇ, ਉਹ ਸਾਰੇ ਤੁਹਾਡੇ ਇਹਦੇ ਵਿੱਚ ਹੀ ਕਵਰ ਹੋ ਜਾਣਗੇ। ਅਲੱਗ-ਅਲੱਗ ਬੈਚ ਲੈਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਆਫਰ ਹੈ ਜੀ ਲਿਮਟਿਡ ਸਮੇਂ ਤੱਕ ਹੈਗਾ, ਠੀਕ ਹੈ, 10 ਤਰੀਕ ਤੱਕ ਆਫਰ ਹੈਗਾ। ਤੇ ਉਹਦੇ ਵਾਸਤੇ ਤੁਸੀਂ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਵਾਲਾ ਪਲੇ ਸਟੋਰ ਤੋਂ। ਜਿੰਨਾ ਬੱਚਾ ਕੋਲ ਆਈਫੋਨ, ਉਹਨੇ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ ORG code fill ਕਰਨਾ XXRAM। ਬਾਕੀ ਰਹੇ ਸਾਰੀਆਂ ਕਲਾਸਾਂ ਤੁਹਾਡੀਆਂ ਜ਼ੀਰੋ ਲੈਵਲ ਤੋਂ ਹੋਣਗੀਆਂ। ਪੜ੍ਹਾਉਣ ਦਾ ਤਰੀਕਾ ਤੁਹਾਨੂੰ ਮੇਰਾ ਪਤਾ ਹੀ ਹੈਗਾ, ਕੁਝ ਵੀ ਆਪਾਂ ਬਾਹਰੋਂ ਨਹੀਂ ਆਉਂਦੇ, ਤੇ ਜੇ ਕੁਝ ਬਾਹਰੋਂ ਆ ਗਿਆ 90% ਦਾ ਜਿਵੇਂ ਜ਼ਿੰਮੇਵਾਰੀ ਲਊਂਗਾ ਕਿ ਤੁਹਾਨੂੰ ਕਰਵਾਏ ਹੋਏ ਤੋਂ ਵਿੱਚੋਂ ਵਿੱਚੋਂ ਹੀ ਆਊਗਾ। ਠੀਕ ਹੈ ਜੀ, ਇਸ ਬਾਕੀ ਤੁਹਾਡੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਕੁ ਆਪਦੀ ਰਿਹਰਸਲ ਕਰਦੇ ਹੋ। ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ, ਨੰਬਰ 'ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਦੇਖੋ ਜੀ, ਇਸ਼ਤਿਹਾਰ ਨੰਬਰ ਸੇਮ ਟੂ ਸੇਮ ਹੀ ਹੈ, 8/2025 ਹੈ। ਗਰੁੱਪ ਡੀ ਦੀਆਂ 331 ਵੈਕੈਂਸੀਆਂ ਸੀ ਜਿਹੜੀਆਂ ਉਹਦੇ ਪ੍ਰਕਾਸ਼ਿਤ ਕੀਤੀਆਂ ਗਈਆਂ ਸੀਗੀਆਂ। ਆਪ ਨੂੰ ਕਿਹਾ ਸੀ ਕਿ ਤੁਹਾਡੇ ਫਾਰਮ ਭਾਈ 21 ਤਰੀਕ ਤੋਂ ਭਰੇ ਜਾਣਗੇ, 15/12 ਤੱਕ ਦੀ ਲਾਸਟ ਡੇਟ ਹੋਊਗੀ ਅਤੇ 17 ਇਹਦੀ ਤਰੀਕ ਹੋਊਗੀ ਫੀਸ ਦੀ। ਠੀਕ ਹੈ ਜੀ, ਜਿਹਦੇ ਫਾਰਮ 21 ਤਰੀਕ ਨੂੰ ਸਟਾਰਟ ਨਹੀਂ ਹੋਏ ਸੀਗੇ। ਠੀਕ ਹੈ ਜੀ, ਤੇ ਹੁਣ ਇਹ ਕਹਿੰਦੇ ਅਸੀਂ ਕੀ ਕੀਤਾ ਗਾ, ਕਹਿੰਦੇ ਉਮੀਦਵਾਰਾਂ ਵੱਲੋਂ ਇਸ ਇਸ਼ਤਿਹਾਰ ਕੇਵਲ ਇੱਕ ਐਪਲੀਕੇਸ਼ਨ ਫਾਰਮ ਭਰਿਆ ਜਾਵੇਗਾ, ਮਤਲਬ ਦੋਨੇ ਚੌਂਕੀਦਾਰਾਂ ਤੇ ਸੇਵਾਦਾਰ ਦੋਨਾਂ ਵਾਸਤੇ ਤੁਹਾਡਾ ਇੱਕ ਹੀ ਫਾਰਮ ਭਰਿਆ ਜਾਊਗਾ। ਠੀਕ ਹੈ ਜੀ, ਤੇ ਇੱਕ ਵਾਰੀ ਤੁਸੀਂ ਫੀਸ ਭਰਨੀ ਹੈ। ਠੀਕ ਹੈ ਜੀ, ਤੁਸੀਂ ਆਪਦੀ ਕੈਟਾਗਰੀ ਦਾ ਧਿਆਨ ਰੱਖਣਾ ਗਾ। ਠੀਕ ਹੈ ਜੀ, ਪ੍ਰੈਫਰੈਂਸ ਤੁਸੀਂ ਦੇਖ ਲਓ ਪਹਿਲਾਂ, ਜੇਕਰ ਤੁਸੀਂ ਮੈਰਿਟ ਦੇ ਵਿੱਚ ਆਉਂਦੇ ਹੋ, ਪਹਿਲਾਂ ਤੁਸੀਂ ਸੇਵਾਦਾਰ ਲੱਗਣਾ ਕਿ ਚੌਂਕੀਦਾਰ ਲੱਗਣਾ, ਉਹ ਤੁਸੀਂ ਦੇਖਿਓ। ਠੀਕ ਹੈ ਜੀ, ਇਸ ਤੋਂ ਬਾਅਦ ਵੈਕੈਂਸੀਆਂ ਰਾਜੇ ਵਧਾਤੀਆਂ ਇਹਨਾਂ ਨੇ। ਕਿੰਨੀਆਂ ਵੈਕੈਂਸੀਆਂ ਨਵੀਆਂ ਵਧਾਤੀਆਂ ਰਾਜੇ? 30 ਵੈਕੈਂਸੀਆਂ ਇਹਨਾਂ ਨੇ ਸੇਵਾਦਾਰਾਂ ਦੀਆਂ ਵਧਾਤੀਆਂ ਤੇ 7 ਵੈਕੈਂਸੀਆਂ ਇਹਨਾਂ ਨੇ ਕਰਤੀਆਂ ਚੌਂਕੀਦਾਰਾਂ ਦੀਆਂ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਸੇਵਾਦਾਰਾਂ ਦੀ ਕਿਹੜੀ ਕਿਹੜੀ ਨਵੀਂ ਭਰਤੀ ਨੇ ਵਧਾਈ ਹੈਗੀ, ਇਹ ਤੁਸੀਂ ਦੇਖ ਲਓ। PDF ਤੁਹਾਨੂੰ ਮੈਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੂੰਗਾ। ਠੀਕ ਹੈ ਜੀ।
ਠੀਕ ਹੈ, ਜਿਹਦੇ ਕਰਕੇ ਹੁਣ ਇਹ ਵੈਕੈਂਸੀਆਂ ਟੋਟਲ ਕਿੰਨੀਆਂ ਹੋ ਗਈਆਂ? 368 ਵੈਕੈਂਸੀਆਂ ਹੋ ਗਈਆਂ ਟੋਟਲ ਇਹ। ਤੇ ਹੁਣ ਰਾਜੇ ਦੇ ਫਾਰਮ ਹੈ ਜਿਹੜੇ ਉਹ ਅੱਜ ਤੋਂ ਭਰਨੇ ਸ਼ੁਰੂ ਹੋ ਚੁੱਕੇ ਆ ਤੇ 27/12 ਤੱਕ ਭਰੇ ਜਾਣਗੇ ਤੇ 29/12 ਤੱਕ ਇਹਦੀ ਹੋਊਗੀ ਆਪਣੀ ਲਾਸਟ ਡੇਟ ਫੀਸ ਭਰਨ ਤੱਕ। ਹੁਣ ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ ਰਾਜੇ, ਇੱਕ ਵੀਕ ਤੱਕ ਕਿਸੇ ਬੱਚੇ ਨੇ ਕੋਈ ਫਾਰਮ ਨਾ ਭਰਿਓ ਜਿਹੜੇ ਮੇਰੇ ਬੱਚੇ ਵੀਡੀਓ ਦੇਖਦੇ ਆ, ਠੀਕ ਹੈ? ਕਿਉਂਕਿ ਇਹਨਾਂ ਨੇ ਕੀ ਕਰ ਦੇਣਾ, ਵਿੱਚ ਦੀ ਵੈਬਸਾਈਟ ਬੰਦ ਕਰ ਦੇਣੀ ਹੈ, ਕਿਤੇ ਕੁਛ ਕਰ ਦੇਣਾ ਗਾ, ਤਾਂ ਕਰਕੇ ਇਹ ਕੰਮ ਜ਼ਿਆਦਾ ਚੱਲਦੇ ਆ ਕਿ ਵਿੱਚ ਦੀ ਵੈਬਸਾਈਟ ਵੀ ਬੰਦ ਕਰਨਗੇ ਕਈ ਵਾਰੀ ਇਹ, ਜਿਵੇਂ ਹੁਣ ਇਹਨਾਂ ਨੇ ਲਿੰਕ ਬੰਦ ਕਰਤਾ ਸੀਗਾ, ਤੇ ਕਈ ਵਾਰੀ ਬੱਚੇ ਦੀ ਫੀਸ ਵਿੱਚ ਫਸ ਜਾਂਦੀ ਹੈ, ਠੀਕ ਹੈ? ਤਾਂ ਇੱਕ ਵੀਕ ਘੱਟੋ ਘੱਟ ਵੇਟ ਕਰ ਲਿਓ, ਠੀਕ ਹੈ? ਜੇ ਇੱਕ ਵੀਕ ਵੀ ਤੁਸੀਂ ਵੇਟ ਕਰੋਗੇ ਤਾਂ ਵੀ 11 12 ਤਰੀਕ ਹਜੇ ਪਈ ਹੋਊਗੀ ਜੇ ਤੁਸੀਂ ਭਰਨੇ ਸਟਾਰਟ ਕਰੋਗੇ, ਠੀਕ ਹੈ? ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਨਵੀਂ ਸਕੀਮ ਸ਼ੁਰੂ ਕਰ ਦੇਣ, ਤਾਂ ਮੈਂ ਤੁਹਾਨੂੰ ਇਹੀ ਕਹੂੰਗੀ ਕਿ ਇੱਕ ਵੀਕ ਤੱਕ ਪਲੀਜ਼ ਵੇਟ ਕਰ ਲਿਓ, ਇਸ ਤੋਂ ਬਾਅਦ ਤੁਸੀਂ ਆਪਦੇ ਫਾਰਮ ਭਾਵੇਂ ਭਰ ਦਿਓ, ਠੀਕ ਹੈ ਜੀ? ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਜੇ ਤੁਹਾਨੂੰ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਕਰ ਲਿਓ, ਜੇ ਵਧੀਆ ਨਹੀਂ ਲੱਗਦਾ ਤਾਂ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ ਜੀ? ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।